ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਆ ਫਾਰਮ ਟਰੈਕ 60?
ਇਹ 7 ਮਾਡਲ ਆ ਜੀ।
ਜੀ।
ਇਹ ਵੀ ਟਰੈਕਟਰ ਪਹਿਲੀ ਪਾਰਟੀ ਦਾ, ਇੰਜਨ ਗੇਅਰ ਦਾ ਫੁੱਲ ਚੰਗਾ। ਚਾਰੇ ਟਾਇਰ ਇਹਦੇ ਅਪੋਲੋ ਦੇ 90 ਪੈਸੇ ਨੇ।
ਠੀਕ ਹੈ ਜੀ।
ਤੁਸੀਂ 85 ਪੈਸੇ ਮੰਨ ਕੇ ਆਓ ਜਿਹਨੇ ਗਾਹਕ ਨੇ ਆਉਣਾ।
ਹਾਂਜੀ, ਤੇ ਮਗਰਾੜਾਂ ਮਗਰੂੜਾਂ ਦਾ ਚੰਗਾ ਪਿਆ ਟਰੈਕਟਰ?
ਹਾਂ, ਮਰਗਾੜਾਂ ਦਾ ਚੰਗਾ ਜੀ, ਸਾਰਾ ਟਰੈਕਟਰ ਹੀ ਚੰਗਾ ਜਿੰਨਾ ਹੈਗਾ ਰੀਜਨਲ ਆ ਜੀ।
ਓਕੇ।
ਅਜੇ ਕਲੱਚ ਕਲੁੱਚ ਟਰੈਕਟਰ ਦੀ ਖੁੱਲੀ ਨਹੀਂ।
ਠੀਕ ਹੈ ਜੀ।
ਹਾਂ।
ਇਹਦੀ ਕੀ ਡਿਮਾਂਡ ਆ ਬਾਈ?
ਇਹ ਆਪਾਂ ਦੇ ਦਾਂਗੇ ਜੀ, ਮੰਨ ਕੇ ਚੱਲੋ 370 ਦੀ ਡਿਮਾਂਡ ਕਰਦੇ ਆ, ਮੌਕੇ ਤੇ ਕੋਈ 5-4000 ਘੱਟ ਕਰ ਲਾਂਗੇ, 65,000 ਦਾ ਦੇ ਦਾਂਗੇ।
ਠੀਕ ਹੈ।
ਬਾਕੀ ਟਾਇਰ ਇਹਦੇ ਜਮਾ MRF ਦੇ ਨਵੇਂ ਆਪਾਂ ਪਾਏ ਆ, ਜਿਹਦੇ ਨਾਲ ਦੇ ਟਾਇਰ ਸੀਗੇ 45 ਕੁ ਪੈਸੇ।
ਠੀਕ ਹੈ ਜੀ, ਮਾਡਲ 15?
ਮਾਡਲ ਇਹ 15 ਜੀ, ਡਬਲ ਕਲੱਚ ਆ, ਬਿਨ ਪਾਵਰ ਸਟੀਅਰਿੰਗ ਤੋਂ ਆ।
ਠੀਕ ਹੈ ਜੀ।
ਡਿਸਟ੍ਰੀਬਿਊਟਰ ਵਾਲਾ।
ਓਕੇ।
ਹਾਂ, ਡਬਲ ਕਲੱਚ 'ਚ, ਤੇਲ ਬ੍ਰੇਕਾਂ 'ਚ, 13 ਦੇ ਟਾਇਰਾਂ 'ਚ।
ਚੱਲਿਆ ਕਿੰਨਾ ਕੁ ਹੋਊ ਬਾਈ ਇਹ?
ਚੱਲਿਆ ਇਹ ਮੇਰੇ ਹਿਸਾਬ ਨਾਲ ਹੈਗਾ 18 1700 ਘੰਟਾ ਜੀ।
ਅੱਛਾ।
ਹਾਂਜੀ।
ਸਤਿ ਸ੍ਰੀ ਅਕਾਲ ਵੀਰੇ ਦਲਜੀਤ।
ਸਤਿ ਸ੍ਰੀ ਅਕਾਲ ਵੀਰੇ, ਕਾਇਮ ਹੋ ਵੀਰੇ?
ਕੀ ਹਾਲ ਚਾਲ ਨੇ? ਚੜ੍ਹਦੀ ਕਲਾ, ਕੰਮ ਕਾਰ ਕਿਵੇਂ ਆ?
ਕੰਮ ਕਾਰ ਮਾਲਕ ਦੀ ਕਿਰਪਾ।
ਕਿਰਪਾ ਮਾਲਕ ਦੀ। ਅੱਜ ਆਪਾਂ ਜਿੰਨੇ ਵੀ ਟਰੈਕਟਰ ਖੜੇ ਹੋਏ, ਇਹਨਾਂ ਦੀ ਡਿਟੇਲ ਦੱਸਣੀ ਆ।
ਠੀਕ ਹੈ ਜੀ।
ਠੀਕ ਹੈ ਜੀ, ਸ਼ੁਰੂਆਤ ਆਪਾਂ ਕਰਦੇ ਹਾਂ 5310 ਤੋਂ।
ਹਾਂਜੀ।
ਕਿੰਨਾ ਕਿੰਨਾ ਮਾਡਲ?
ਇਹ 9 ਮਾਡਲ ਆ ਜੀ।
ਅੱਛਾ, 2009 ਮਾਡਲ।
ਹਾਂ, ਪਹਿਲੀ ਖਾਸੀਅਤ ਇਹ ਹੈ ਵੀ ਇਹ ਟਰੈਕਟਰ ਪਹਿਲੇ ਘਰ ਦਾ।
ਪਹਿਲੇ ਘਰ ਦਾ ਟਰੈਕਟਰ ਹੈ।
ਦੂਜੀ ਇਹਨੂੰ ਜੋੜੀ ਲੱਗੀ ਆ ਹੁਣ ਟਾਇਰਾਂ ਦੀ।
ਚਾਰੇ ਟਾਇਰ ਨਵੇਂ ਵਰਗੇ ਨੇ।
ਹਾਂ, 2800 ਘੰਟਾ ਚੱਲਿਆ ਹੋਇਆ। ਸਿਰਫ ਖੇਤੀਬਾੜੀ 'ਚ ਯੂਜ਼ ਹੋਇਆ, ਕੋਈ ਟਰੈਕਟਰ ਮਸ਼ੀਨ ਤੇ ਨਹੀਂ ਚੱਲਿਆ, ਕੋਈ ਤੂੜੀ ਆ ਰੀਪਰ ਤੇ ਨਹੀਂ ਚੱਲਿਆ। ਰਿੰਬਾਂ ਦੀ ਸ਼ੋਅ ਦੀ ਨਿਗਾਹ ਮਰਾ ਦੇ, ਸਾਰਾ ਟਰੈਕਟਰ ਰੀਜਨਲ ਆ।
ਅੱਛਾ, ਕੰਡੀਸ਼ਨ ਤਾਂ ਓਰੀਜਨਲ ਆ ਬਾਈ?
ਸਾਰਾ ਜੈਨੂਅਨ, ਲਿਫਟ ਪੰਪ ਤੱਕ ਨਾਲ ਦੇ ਨੇ ਟਰੈਕਟਰ ਦੇ।
ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹਦਾ ਲੁਧਿਆਣੇ ਦਾ ਵੀਰੇ।
ਲੁਧਿਆਣੇ ਦਾ ਨੰਬਰ ਹੈ।
ਹਾਂਜੀ।
ਓਕੇ, ਧਰਮੇ ਲਿੰਕਾਂ ਚੈੱਕ ਕਰਵਾ ਦੇ ਬਾਈ। ਮੈਨੂੰ ਇਹ ਦੱਸਿਓ ਦਲਜੀਤ, ਇਹ ਟਰੈਕਟਰ ਦੀ ਡਿਮਾਂਡ ਆਪਾਂ ਨੇ ਕੀ ਰੱਖੀ ਆ?
ਡਿਮਾਂਡ ਵੀਰੇ ਇਹਦੀ ਛੋਟੀ ਜਿਹੀ ਡਿਮਾਂਡ ਆ, ਮੰਗਣ ਨੂੰ ਤਾਂ ਹੁਣ ਵਿੱਚ ਲੋਕ 5 ਲੱਖ ਰੁਪਈਆ ਵੀ ਮੰਗੀ ਜਾਂਦੇ ਨੇ। ਦੇਣ ਦੀ ਛੋਟਾ ਜਿਹਾ ਰੇਟ ਆ 4,65,000।
ਹਾਂਜੀ।
ਕੋਈ ਚਾਹੁਣ ਵਾਲਾ ਬੰਦਾ ਪਾਊ, ਮਾੜਾ ਮੋਟਾ ਮਾਣ ਤਾਣ ਹੋ ਧਰਮੇ ਇਧਰ ਨਾ ਥੱਲੇ ਨਿਗਾਹ ਮਾਰਾ ਟਰੈਕਟਰ ਤੇ ਆ, ਪੰਪ ਪੁੰਪ ਨਿਊਜ਼ਲ ਨੂੰ ਇਹਦਾ ਚਾਬੀ ਨਹੀਂ ਲੱਗੀ।
ਦੇਖਾ, ਜਮਾ ਸੀਲਡ ਪਿਆ ਹੈ।
ਹਾਂ, ਜਿੰਨਾ ਟਰੈਕਟਰ ਹੈਗਾ ਸਾਰਾ ਰੀਜਨਲ।
4,65,000 ਆਪਾਂ ਨੇ ਡਿਮਾਂਡ ਰੱਖਤੀ।
ਮਾੜਾ ਮੋਟਾ ਹਲਕਾ ਫੁਲਕਾ
ਯਾਨੀ ਕਿ ਮੌਕੇ ਤੇ ਜਿਹੜਾ ਸੱਜਣ ਆਊਗਾ, ਆਪਾਂ 4.5 ਲੱਖ ਦਾ ਦੇ ਦਾਂਗੇ, ਹਨਾ?
ਬਸ ਕੋਈ ਗੱਲ ਨਹੀਂ, ਬਸ ਇੰਨਾ ਕੁ ਤਾਂ ਫਰਕ ਪੈ ਹੀ ਜਾਣਾ ਗੱਲ।
ਹਨਾ?
ਹਾਂਜੀ।
ਬਈ ਜਿਹੜਾ ਆ ਖੜਾ DI 35 ਛੋਟਾ ਸੋਨਾਲੀਕਾ?
ਇਹ ਸੋਨਾਲੀਕਾ 35 6 ਮਾਡਲ ਆ ਜੀ। ਇਹ ਵੀ ਟਰੈਕਟਰ ਫਸਟ ਪਾਰਟੀ ਦਾ। ਟਾਇਰ ਪਿਛਲੇ ਇਹਦੇ ਜਮਾ ਨਵੇਂ ਨੇ ਅਪੋਲੋ ਕੰਪਨੀ ਦੇ। ਅਗਲੇ ਟਾਇਰ ਇਹਦੇ 80 ਕੁ ਪਏ ਨੇ।
ਠੀਕ ਹੈ ਜੀ।
ਡਬਲ ਕਲੱਚ ਚਾਹੇ ਸਾਈਡ ਗੇਅਰ ਚ, ਰਿੰਬਾ ਰੁੰਬਾ ਦੇ ਤਾਂ ਮੈਂ ਨਿਗਾਹ ਮਰਾ ਦੇ ਕਿੱਡਾ ਚੰਗਾ।
ਤੇ ਬਾਕੀ ਰੇਸ ਰੂਸ ਵਾਲੀ ਸਾਰੀ ਇਹਦੀ ਵੀ ਸੀਲ ਉਸ ਤਰ੍ਹਾਂ ਕੰਡੀਸ਼ਨ ਦਾ ਟਰੈਕਟਰ ਘੈਂਟ ਆ ਬਈ।
ਹਾਂਜੀ।
ਇਹਦਾ ਨੰਬਰ ਕਿੱਥੋਂ ਦਾ?
ਇਹਦਾ ਪੰਜਾਬ ਦਾ 6 ਮਾਡਲ ਆ ਜੀ।
6 ਮਾਡਲ ਪੰਜਾਬ ਦਾ। ਪਾਰਟੀ ਕਿੰਨੀ ਦੇ ਨਾਲ?
ਪਾਰਟੀ ਫਸਟ ਆ ਜੀ।
ਦਵਾਂਗੇ ਆਪਾਂ ਕਿੰਨੇ ਦਾ ਇਹ ਟਰੈਕਟਰ?
ਇਹਦਾ ਦੇਣ ਵਾਲਾ ਰੇਟ 2,30,000 ਦਾ ਦੇ ਦਾਂਗੇ ਜੀ।
2 ਲੱਖ
ਮਾੜਾ ਮੋਟਾ ਕੋਈ ਹਲਕਾ ਫੁਲਕਾ ਮਾਣ ਤਾਣ ਕਰ ਦਾਂਗੇ, ਡਬਲ ਕਲੱਚ ਹੈ ਜੀ।
ਠੀਕ ਹੈ ਜੀ।
ਪੰਜਾਬ ਨੰਬਰ ਹੈ ਜੀ।
ਓਕੇ। ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਆ ਫਾਰਮ ਟਰੈਕ 60?
ਇਹ 7 ਮਾਡਲ ਆ ਜੀ।
ਜੀ।
ਇਹ ਵੀ ਟਰੈਕਟਰ ਪਹਿਲੀ ਪਾਰਟੀ ਦਾ, ਇੰਜਨ ਗੇਅਰ ਦਾ ਫੁੱਲ ਚੰਗਾ। ਚਾਰੇ ਟਾਇਰ ਇਹਦੇ ਅਪੋਲੋ ਦੇ 90 ਪੈਸੇ ਨੇ।
ਠੀਕ ਹੈ ਜੀ।
ਤੁਸੀਂ 85 ਪੈਸੇ ਮੰਨ ਕੇ ਆਓ ਜਿਹਨੇ ਗਾਹਕ ਨੇ ਆਉਣਾ।
ਹਾਂਜੀ।
ਸੁੱਕਾ ਇਹਦੇ ਏਅਰ ਕਲੀਨਰ ਲੱਗਿਆ ਹੋਇਆ, ਬੰਦੇ ਨੇ ਸਪੈਸ਼ਲ ਲਵਾਇਆ ਹੋਇਆ। ਬਹੁਤ ਹੀ ਜ਼ਿਆਦਾ ਚੰਗਾ ਇੰਜਨ ਗੇਅਰ ਦਾ ਟਰੈਕਟਰ, ਜਿੰਨੀ ਵੀ ਸਲੇਤਾ ਕਰ ਲਈ।
ਠੀਕ ਹੈ ਜੀ।
ਇੰਜਨ ਪੱਖੋਂ ਸਟਾਰਟਿੰਗ ਸਟੂਟਿੰਗ ਟਰੈਕਟਰ ਦੀ ਬਹੁਤ ਜ਼ਿਆਦਾ ਨਵੀਂ।
ਨੰਬਰ ਇਹਦਾ ਕਿੱਥੋਂ ਦਾ ਹੋਊਗਾ?
ਬਾਕੀ ਟਰੈਕਟਰ ਰੀਜਨਲ, ਪੰਜਾਬ ਦਾ ਨੰਬਰ ਹੈ ਜੀ।
ਪਾਰਟੀ ਫਸਟ ਆ?
ਹਾਂਜੀ।
ਕਿੰਨੇ ਦਾ ਬਣੂ ਇਹ ਟਰੈਕਟਰ?
ਇਹ ਟਰੈਕਟਰ ਆਪਾਂ ਦੇ ਦਾਂਗੇ ਜੀ, ਮੰਨ ਕੇ ਚੱਲੋ 2,35,000 ਦਾ।
2,35,000?
ਹਾਂਜੀ ਹਾਂਜੀ ਹਾਂਜੀ।
ਇਹਦੇ ਵਿੱਚ ਵੀ ਮਾਣ ਤਾਣ ਹੋਊਗਾ?
ਕਰ ਦਾਂਗੇ ਜੀ, ਅਗਲਾ ਆਏ ਦਾ ਹਨਾ। ਵੀ ਹਲਕਾ ਫੁਲਕਾ ਮਾਣ ਤਾਣ ਆ, ਵੀ ਜ਼ਿਆਦਾ ਨਾ ਮੰਨ ਕੇ, ਆਪਾਂ ਦੇਣ ਵਾਲੇ ਰੇਟ ਹੀ ਬੋਲ ਰਹੇ ਆ ਟਰੈਕਟਰਾਂ ਦੇ।
ਠੀਕ ਹੈ ਜੀ।
ਵੀ ਕੋਈ ਫਾਲਤੂ ਮੰਗਣ ਵਾਲਾ ਰੇਟ ਨਹੀਂ। ਬਾਕੀ ਸਾਰੇ ਟਰੈਕਟਰ ਪੰਜਾਬ ਨੰਬਰ ਨੇ, ਵਿੱਚ ਇੱਕ ਟਰੈਕਟਰ ਫੋਰਡ ਹਰਿਆਣਾ ਨੰਬਰ ਆ।
ਅੱਛਾ, ਉਹ ਫੋਰਡ
ਹਾਂ, ਜਾਂ ਆਹ ਟਰੈਕਟਰ ਸੈਕੰਡ ਪਾਰਟੀ ਦਾ।
ਇਹ 60 60 ਜਿਹੜਾ?
ਇਹ ਫੁੱਲ ਟੌਪ ਵਾਲਾ ਮਾਡਲ ਆ ਜੀ। ਟਾਇਰ ਇਹਦੇ ਅਗਲੇ ਹੈਗੇ ਨੇ 85 ਪੈਸੇ BKT ਦੇ।
ਜੀ।
ਪਿਛਲੇ ਟਾਇਰ ਗੁੱਡਈਅਰ ਦੇ ਜਮਾ ਨਵੇਂ ਨੇ। ਹਾਂ।
ਓਕੇ।
ਚੱਲਦੇ ਆ ਬੇਟਾ।
ਤੇ ਮਗਰਾੜਾਂ ਮਗਰੂੜਾਂ ਦਾ ਚੰਗਾ ਪਿਆ ਟਰੈਕਟਰ?
ਹਾਂ, ਮਰਗਾੜਾਂ ਦਾ ਚੰਗਾ ਜੀ, ਸਾਰਾ ਟਰੈਕਟਰ ਹੀ ਚੰਗਾ, ਜਿੰਨਾ ਹੈਗਾ ਰੀਜਨਲ ਆ ਜੀ।
ਓਕੇ।
ਅਜੇ ਕਲੱਚ ਕਲੁੱਚ ਟਰੈਕਟਰ ਦੀ ਖੁੱਲੀ ਨਹੀਂ।
ਠੀਕ ਹੈ ਜੀ।
ਹਾਂ।
ਇਹਦੀ ਕੀ ਡਿਮਾਂਡ ਆ ਬਾਈ?
ਇਹ ਆਪਾਂ ਦੇ ਦਾਂਗੇ ਜੀ, ਮੰਨ ਕੇ ਚੱਲੋ 370 ਦੀ ਡਿਮਾਂਡ ਕਰਦੇ ਆ, ਮੌਕੇ ਤੇ ਕੋਈ 5-4 ਹਜ਼ਾਰ ਘੱਟ ਕਰ ਲਾਂਗੇ, 65,000 ਦਾ ਦੇ ਦਾਂਗੇ।
ਠੀਕ ਹੈ।
ਬਾਕੀ ਫੁੱਲ ਟੌਪ ਆ, 3 ਸਪੀਡ ਵਾਲਾ ਜੀ।
Okay okay.
Punjab number ਹੈ ਜੀ, ਪਹਿਲੇ ਸੈਕੰਡ ਪਾਰਟੀ ਦਾ।
ਠੀਕ ਹੈ ਜੀ, ਸੈਕਰੋਮੈਕਸ ਗੇਅਰ ਦੇ ਵਿੱਚ ਹੈ।
ਹਾਂ।
ਓਕੇ, ਤੇ ਜਿਹੜਾ ਇਧਰਲੇ ਪਾਸੇ ਖੜਾ ਜੀ 745 ਦਾ?
ਇਹ ਸੋਨਾਲੀਕਾ 15 ਮਾਡਲ ਆ ਜੀ।
ਚਾਰੇ ਟਾਇਰ ਇਹਦੇ ਜਮਾ ਨਵੇਂ?
ਚਾਰੇ ਟਾਇਰ ਇਹਦੇ ਜਮਾ MRF ਦੇ ਨਵੇਂ ਆਪਾਂ ਪਾਏ ਆ ਜੀ, ਇਹਦੇ ਨਾਲ ਦੇ ਟਾਇਰ ਸੀਗੇ 45 ਕੁ ਪੈਸੇ।
ਠੀਕ ਹੈ ਜੀ, ਮਾਡਲ 15?
ਮਾਡਲ ਇਹ 15 ਜੀ, ਡਬਲ ਕਲੱਚ ਆ, ਬਿਨ ਪਾਵਰ ਸਟੀਅਰਿੰਗ ਤੋਂ ਆ।
ਠੀਕ ਹੈ ਜੀ।
ਡਿਸਟ੍ਰੀਬਿਊਟਰ ਵਾਲਾ।
ਓਕੇ।
ਹਾਂ, ਡਬਲ ਕਲੱਚ 'ਚ, ਤੇਲ ਬ੍ਰੇਕਾਂ 'ਚ, 13 ਦੇ ਟਾਇਰਾਂ 'ਚ।
ਚੱਲਿਆ ਕਿੰਨਾ ਕੁ ਹੋਊ ਬਾਈ ਇਹ?
ਚੱਲਿਆ ਇਹ ਮੇਰੇ ਹਿਸਾਬ ਨਾਲ ਹੈਗਾ 1800-1700 ਘੰਟਾ ਜੀ।
ਅੱਛਾ।
ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਰੱਖੀ ਹੈ ਬਈ ਆਪਾਂ?
ਇਹ ਆਪਾਂ ਦੇਣ ਜੀ ਵਾਲਾ ਇਹਦਾ ਛੋਟਾ ਜਿਹਾ ਰੇਟ ਆ ਜੀ, 3,20,000 ਦਾ।
3,20,000?
ਹਾਂ, ਕਈ ਵਾਰ ਬੰਦੇ ਦੀ ਸਿਬਲ ਸੁਬਲ ਓਕੇ ਆ।
ਹਾਂ।
ਬੰਦੇ ਨੂੰ ਇਹ 50,000 ਨਾਲ ਹੀ ਮਿਲ ਜੂ, 270 75 ਦਾ ਤੇ ਲੋਨ ਵੀ ਹੋ ਜੂ।
ਅੱਛਾ।
ਹਾਂ, 2.5 ਤੋਂ ਤਾਂ ਵੱਧ ਮੰਨ ਕੇ ਹੀ ਚੱਲੋ, 65 70 ਦਾ।
ਠੀਕ ਹੈ।
ਵੀ ਬਾਕੀ ਪੈਸੇ ਬੰਦੇ ਨੂੰ ਉਤਲੀ 50-60,000 ਰੁਪਇਆ ਪਾਉਣਾ ਪਊ।
ਹਾਂ।
ਜੇ ਕਿਸੇ ਨੇ ਛੋਟਾ ਕੰਮ ਕਰਨ ਨੂੰ ਲੈਣਾ, ਜਿਵੇਂ ਹੁਣ ਇਕੱਠਾ ਕੰਡੀਸ਼ਨ ਦਾ ਰੀਜਨਲ ਆ ਜੀ, ਫੁੱਲ ਚੰਗਾ ਟਰੈਕਟਰ ਜੀ।
ਕੰਡੀਸ਼ਨ ਦਾ ਓਰੀਜਨਲ ਆ ਬਾਈ? ਓਕੇ।
ਪਹਿਲੀ ਪਾਰਟੀ ਦਾ ਜੀ।
ਪਹਿਲੀ ਪਾਰਟੀ ਦਾ ਨਾਮ?
ਹਾਂਜੀ, 15 ਮਾਡਲ ਜੀ।
ਬਾਈ, ਜਿਹੜਾ ਆ ਖੜਾ ਇਧਰਲੇ ਪਾਸੇ?
ਇਹ ਟਰੈਕਟਰ ਪੰਜਾਬ ਨੰਬਰ ਪਹਿਲੇ ਘਰ ਦਾ ਜੀ, ਜਿੰਨਾ ਵੀ ਹੈਗਾ ਸਾਰਾ ਰੀਜਨਲ ਆ।
ਅੱਛਾ।
ਜਿੱਥੇ ਰੰਗ ਘੱਟ ਆ ਤਾਂ ਘੱਟ ਹੀ ਆ, ਕੰਪਨੀ ਦੇ ਵੇਟ ਆਏ ਸੀ ਨਾਲ।
ਹਾਂ।
ਉਵੇਂ ਵੇਟ ਨੇ ਨਾਲ।
ਠੀਕ ਹੈ ਜੀ।
ਹਾਂ, ਟਾਇਰ ਨਵੇਂ ਨੇ ਬਿਲਕੁਲ।
ਮਾਡਲ ਕਿੰਨਾ ਸੀ ਇਹ?
ਇਹ ਮਾਡਲ 2002 ਆ ਜੀ।
2002 ਮਾਡਲ ਹੈ।
ਹਾਂ, ਮਰਿਆੜ ਮੂੜ ਧਰਮੇ ਦਿਖਾ ਦੇ, ਨਾਲ ਦੇ ਨੇ, ਏਡੇ ਨਵੇਂ ਮਰਿਆੜ ਹੁੰਦੇ ਨਹੀਂ ਟਰੈਕਟਰ ਦੇ।
ਸਾਂਭਿਆ ਹੋਇਆ
ਗੋਲੇ ਗੂਲੇ ਖਰਾ, ਇੰਡੀਕੇਟਰਾਂ ਤੱਕ ਨਾਲ ਦੇ ਨੇ।
ਅੱਛਾ।
ਆ ਇਹਦੇ ਸਲੈਂਸਰ ਆਉਂਦਾ ਸੀ ਪਹਿਲਾਂ ਭੀੜੀ ਪਾਈਪ ਵਾਲਾ, ਉਹ ਵੀ ਇਹ ਤੱਕ ਨਾਲ ਦਾ।
ਠੀਕ ਹੈ।
ਹਾਂ ਹਾਂ।
ਇਹਦੀ ਆਪਾਂ ਕੀ ਡਿਮਾਂਡ ਰੱਖੀ ਹੈ ਬਾਈ?
ਇਹਦੀ ਡਿਮਾਂਡ ਆਪਾਂ ਮੰਨ ਕੇ ਚਲੋ 2.25 ਲੱਖ ਦਾ ਦੇ ਦਾਂਗੇ ਜੀ।
2.25 ਲੱਖ ਦਾ, ਚਾਰੇ ਟਾਇਰ ਨਵੇਂ ਨੇ, ਹਨਾ?
ਹਾਂ, ਚਾਰੇ ਟਾਇਰ ਨਵੇਂ ਨੇ, ਹਲਕਾ ਫੁਲਕਾ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ।
ਇਹਦੀ ਆਪਾਂ ਨੂੰ ਫੁੱਲ ਗਾਰੰਟੀ ਆ, ਬੰਦਾ ਵਾਹ ਕੇ ਆਪਾਂ ਨੂੰ ਫਿਰ ਪੈਸੇ ਦੇ ਦੇ। ਇੰਜਨ ਗੇਅਰ ਦਾ ਏਡਾ ਜ਼ਿਆਦਾ ਚੰਗਾ, ਮੈਂ ਆਪ ਚਲਾਇਆ ਪਿਆ ਟਰੈਕਟਰ।
ਠੀਕ ਹੈ।
ਹਾਂ।
ਜਿਹੜਾ ਆ HR number ਆ ਬਾਈ, ਫੋਰਡ?
ਇਹ HR number ਆ ਜੀ, ਇਹ 94 ਮਾਡਲ ਆ ਜੀ।
ਜੀ।
ਸਾਰਾ ਫਾਰਮ ਟਰੈਕ 45 ਵਾਲਾ, ਇਹਦਾ ਪਿਸਟਨ ਪੁਸਟਨ ਪਾ ਕੇ ਕੰਮ ਕੀਤਾ ਹੋਇਆ।
ਓਕੇ।
ਅਗਲੇ ਟਾਇਰ ਇਹਦੇ ਹੈਗੇ ਨੇ 40 ਪੈਸੇ ਜੀ। ਪਿਛਲੇ ਟਾਇਰ ਇਹਦੇ ਹੈਗੇ ਨੇ 75 ਤੋਂ 80 ਪੈਸੇ, ਅਪੋਲੋ ਕੰਪਨੀ ਦੇ ਪੱਕੇ ਟਾਇਰ ਨੇ ਜੀ।
ਓਕੇ।
ਹਾਂ, ਟਰੈਕਟਰ ਥੱਲੋਂ ਥੱਲੋਂ ਫੁੱਲ ਚੰਗਾ।
ਉਦਾਂ ਊਂ ਚੱਲ ਚਲਾਵੇ ਦਾ ਕਿਵੇਂ?
ਚੱਲ ਚਲਾਵੇ ਦਾ ਤਾਂ ਫੁੱਲ ਚੰਗਾ, ਜਿੰਨਾ ਵੀ ਕਹਿ ਦਈਏ।
ਅੱਛਾ।
ਉਹ ਬੰਦੇ ਆਪਾਂ ਟਰੈਕਟਰ ਕਟਾ ਕੇ ਹੋਰ ਟਰੈਕਟਰ ਲੈ ਗਏ, ਉਹ ਕਹਿੰਦੇ ਸਾਡਾ ਨੰਬਰ ਦੇ ਦੀਂ, ਫੁੱਲ ਤਸੱਲੀ ਆ ਟਰੈਕਟਰ ਦੀ।
ਤੇ ਇਹਦੇ ਆਪਾਂ ਕੀ ਮੰਗਦੇ ਆ ਜੀ?
ਇਹਦਾ ਛੋਟਾ ਜਿਹਾ ਰੇਟ ਆ ਜੀ, ਮੰਨ ਕੇ ਚੱਲੋ ਊਂ ਤਾਂ 1.25 ਲੱਖ ਕਹਿੰਦੇ ਆ।
ਹਾਂ।
ਚੱਲ ਕੋਈ ਚਾਹੁਣ ਵਾਲਾ ਬੰਦਾ ਆਜੂ, 1,20,000 ਦਾ ਦੇ ਦਾਂਗੇ, ਤੁਹਾਡਾ ਮਾਣ ਤਾਣ।
20,000 ਦਾ।
ਆ ਥੱਲੋਂ ਦਿਖਾ ਦੇ, 94 ਮਾਡਲ, ਐਡਾ ਸੁੱਕਾ ਟਰੈਕਟਰ ਹੁੰਦਾ ਨਹੀਂ। ਅਲਟੀਨੇਟਰ ਦੇਖ ਲਾ, ਥੱਲੋਂ ਦੇਖ ਲਾ। ਜਮੀ ਨਵਾਂ।
ਪਿਓਰ 94 ਮਾਡਲ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ DI
ਇਹ ਸੋਨਾਲੀਕਾ 45 7 ਮਾਡਲ ਆ ਜੀ।
ਅੱਛਾ, 7
ਇਹ ਵੀ ਟਰੈਕਟਰ ਫਸਟ ਪਾਰਟੀ ਦਾ, ਸਾਰਾ ਟਰੈਕਟਰ ਓਰੀਜਨਲ ਆ ਜੀ। ਪੰਪ ਨਿਊਜ਼ਲ ਨੂੰ ਟਰੈਕਟਰ ਦੇ ਹਜੇ ਤੱਕ ਕਿਤੇ ਚਾਬੀ ਨਹੀਂ ਲੱਗੀ ਹੋਈ।
ਇਸ ਵਾਰ ਇੱਕ ਮੈਂ ਨੋਟ ਕੀਤਾ ਵੀ ਲਗਭਗ ਸਾਰਿਆਂ ਦੀਆਂ ਰੇਸ ਵਾਲੀਆਂ ਸੀਲਾਂ ਹਨਾ ਲੱਗੀਆਂ ਹੋਈਆਂ।
ਜਦ ਆਪਾਂ ਕਮਾਈ ਕਰਨਾ ਹਨਾ, ਆਪਾਂ ਵੀ ਚੀਜ਼ ਤੇ ਪੈਸੇ ਲਾਉਣੇ ਆ, ਗਾਹਕ ਨੇ ਵੀ ਆਪਾਂ ਨੂੰ ਪੈਸੇ ਵਟਾਉਣੇ ਆ, ਫਿਰ ਆਪਾਂ ਚੰਗੀ ਚੀਜ਼ ਵੇਚ ਕੇ ਪੈਸੇ ਵੱਟ ਲਓ।
ਬਿਲਕੁਲ ਬਿਲਕੁਲ।
ਕਰਨੀ ਤਾਂ ਕਮਾਈ ਆ ਨਾ, ਹਰੇਕ ਬੰਦਾ ਕਮਾਈ ਨੂੰ ਫਿਰਦਾ।
ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ।
ਆਪਾਂ ਨੂੰ ਤਾਂ ਰੋਜ਼ ਆਪਾਂ ਵੇਚਣਾ ਟਰੈਕਟਰ, ਆਪਾਂ ਕਿਹੜਾ ਇੱਕ ਦਿਨ ਦਾ ਕੰਮ ਵੀ ਅੱਜ ਵੇਚ ਲਿਆ, ਕੱਲ ਨੂੰ ਗਾਹਕ ਨੇ ਦੁਬਾਰੇ ਨਹੀਂ ਆਉਣਾ।
ਸਹੀ ਗੱਲ ਹੈ ਜੀ, ਸਹੀ ਗੱਲ।
ਹੁਣ ਆਪਾਂ ਪਹਿਲਾਂ ਵੀਡੀਓ ਪਾਈ ਸੀ 7 ਮਾਡਲ, ਬੰਦਿਆਂ ਨੂੰ ਅਰਜਨ ਨਹੀਂ ਦਿੱਤਾ ਸੀ। ਉਹ ਦੁਬਾਰੇ ਵੀ ਬੰਦੇ ਕਹਿੰਦੇ ਯਾਰ ਸਾਨੂੰ ਅਰਜਨ ਹੋਰ ਲਿਆ ਕੇ ਦਿਓ।
ਉਹ ਅਰਜਨ ਕਿਤੇ ਹੋਰ
ਹਾਂ, ਵੀ 605 ਲਿਆ ਦਿਓ, ਪਹਿਲਾਂ 555 ਲੈ ਗਏ।
Okay okay okay.
ਹਾਂ।
ਤੇ ਇਹ ਦਲਜੀਤ ਕਿੰਨੇ ਮਾਡਲ ਦੱਸੇ ਜੀ ਆਪਾਂ?
ਇਹ 7 ਮਾਡਲ ਆ ਜੀ, ਪਹਿਲੀ ਪਾਰਟੀ ਦਾ, ਡਬਲ ਕਲੱਚ ਆ, ਟਾਇਰ ਨਵੇਂ ਆ ਜੀ।
ਪੰਜਾਬ ਨੰਬਰ ਆ।
ਪੰਜਾਬ ਨੰਬਰ ਆ ਜੀ, ਸਾਰਾ ਜੈਨੂਅਨ A to Z। Bumper ਤੱਕ ਵੀ ਨਹੀਂ ਕਲਮ ਲੱਗੀ ਇਹਦੇ।
ਅੱਛਾ, ਕੀ ਮੰਗ ਰਹੇ ਆਪਾਂ ਇਹਦਾ?
ਇਹਦਾ ਆਪਾਂ 255 ਡਿਮਾਂਡ ਕਰਦੇ ਆ ਜੀ, 2.5 ਲੱਖ ਦਾ ਕਰ ਦੇ ਦਾਂਗੇ।
2.5 ਲੱਖ ਦਾ ਦੇ ਦਾਂਗੇ।
ਹਾਂ।
ਓਕੇ, ਤੇ ਪਿੰਡ ਆਪਣਾ ਪੈ ਜਾਂਦਾ ਬੁਰਜ?
ਆਪਣਾ ਪਿੰਡ ਚੁੱਘੇ ਕਲਾਂ ਜੀ, ਜ਼ਿਲ੍ਹਾ ਬਠਿੰਡਾ ਬਠਿੰਡੇ ਤੋਂ ਹੈਗਾ ਮੰਨ ਕੇ ਚੱਲੋ ਇਹ 18 ਕਿਲੋਮੀਟਰ ਤੇ।
ਜੀ। ਹਾਂਜੀ।
ਗਿੱਦੜਬਾਹੇ ਤੋਂ 12 ਕਿਲੋਮੀਟਰ ਤੇ ਹੈ ਜੀ।
ਓਕੇ।
ਬਾਕੀ ਇਹ ਗੱਲ ਆ, ਬਾਕੀ ਨੰਬਰ ਤੁਸੀਂ ਪਾ ਦਿਓ।
ਹਾਂਜੀ।
ਵੀ ਜਿਹੜੇ ਬੰਦੇ ਨੇ ਆਉਣਾ ਹਨਾ, ਫੋਨ ਕਰਕੇ, ਕਈ ਬੰਦੇ ਫੋਨ ਨਹੀਂ ਕਰਦੇ।
ਹਾਂ।
ਸਿੱਧੀ ਵੀਡੀਓ ਦੇਖ ਲਈ ਵੀ ਕਈ ਵਾਰ ਟਰੈਕਟਰ ਵਿਕ ਜਾਂਦਾ।
ਹਾਂ।
ਬੰਦੇ ਵਾਪਸ ਹੋ ਜਾਂਦੇ ਆ। ਇੱਕ ਆਪਾਂ ਵੀਡੀਓ ਤੇ ਡੇਟ ਵੀ ਪਾ ਦਿਓ।
ਠੀਕ ਹੈ
ਵੀ ਅੱਜ ਦੀ ਡੇਟ ਨੂੰ ਆਪਾਂ ਵੀਡੀਓ ਪਾਈਏ, ਕਈ ਵਾਰ ਅਗਲਾ ਕਹਿੰਦਾ ਪੁਰਾਣੀ ਆ ਵੀਡੀਓ ਜਾਂ ਕਿੱਦਾਂ, ਉਹ ਤੇ ਡੇਟ ਪੈ ਜੀ ਵੀ ਆਹ ਤਰੀਕ ਨੂੰ ਪਾਈ, ਉਹਨੂੰ ਪਤਾ ਲੱਗਦਾ ਰਹਿੰਦਾ।
ਬਿਲਕੁਲ ਜੀ, ਵੈਸੇ ਚਲੋ ਫੇਸਬੁੱਕ, YouTube ਨਾ ਤਰੀਕ ਤਾਂ ਆਪੋ ਆਪਣੇ ਹਿਸਾਬ ਨਾਲ ਉਹ ਮੈਂਸ਼ਨ ਕਰ ਦਿੰਦੀ ਹੈ।
ਕਈ ਬੰਦੇ ਨਹੀਂ ਕਿ ਨਹੀਂ ਹਾਂਜੀ।
ਨਹੀਂ ਦੇਖਦੇ। ਇਹ ਤਾਂ ਗੱਲ ਹੈ। ਲੈ ਮਿੱਤਰੋ, ਆਜੋ ਕਰਾਂ ਫਟਾਫਟ, ਪਿੰਡ ਚੁੱਘੇ ਕਲਾਂ, ਨਾਮ ਬਾਈ ਦਾ ਦਲਜੀਤ ਹੈ। ਤੇ ਚੁੱਘੇ ਕਲਾਂ ਜਾਣ ਤੋਂ ਪਹਿਲਾਂ ਹੀ ਨਾ ਇਹ ਬਾਈ ਦਾ ਬਾਹਰਲੇ ਪਾਸੇ ਖੇਤਾਂ ਦੇ ਵਿੱਚ ਘਰ ਆ, ਮੇਨ ਸੜਕ ਤੋਂ ਹੀ ਦਿਸ ਜਾਂਦਾ। ਤੇ ਨੰਬਰ ਆਪਾਂ ਸਕਰੀਨ ਤੇ
ਇੱਕ ਜੇ ਕਿਸੇ ਨੇ ਸਵਰਾਜ ਵੀ ਲੈਣਾ ਹੋਵੇ 852, 13 ਮਾਡਲ ਆਪਣੇ ਕੋਲ 852 ਟਰੈਕਟਰ ਸਵਰਾਜ।
ਅੱਛਾ।
ਟਰੈਕਟਰ ਦਾ ਹਰਿਆਣਾ ਨੰਬਰ ਆ ਟਰੈਕਟਰ ਬਹੁਤ ਨਵਾਂ, ਟਾਇਰ ਨਵੇਂ ਨੇ।
ਜੀ। ਓਕੇ।
4,20,000 ਦਾ ਆਪਾਂ ਦੇ ਦਾਂਗੇ। ਟਰੈਕਟਰ ਜਮਾ ਨਵਾਂ, 13 ਮਾਡਲ ਆ, ਪਾਵਰ ਸਟੀਅਰਿੰਗ ਵਾਲਾ।
Okay okay.
ਹਾਂ, ਜੇ ਕਈ ਵਾਰ ਕਿਸੇ ਵੀਰ ਨੇ ਲੈਣਾ ਹੋਵੇ, ਕੱਲ ਤਾਂ ਹੀ ਆ ਜਾਊਗਾ ਟਰੈਕਟਰ, ਆਪਣਾ ਸੌਦਾ ਹੋਇਆ ਵਾ, ਉਹ ਏਜੰਸੀ ਵਾਲੇ ਕੱਲ ਨੂੰ ਕੱਟ ਕੇ ਦੇ ਦੇਣਗੇ ਆਪਾਂ ਨੂੰ।
ਕਰਿਓ। ਓਕੇ ਓਕੇ, ਕਰੋ ਸੰਪਰਕ।